ਤੁਹਾਡੇ ਲਈ ਕੁਝ ਹੋਰ ਅਸੀਂ ਆਊਟਸੋਰਸ ਦੀਆਂ ਭਰਤੀਆਂ ਲੈ ਕੇ ਆਏ ਦੋਸਤੋ। Urgent requirement in government department Jalandhar ਦੇ ਵਿੱਚ ਲੈ ਕੇ ਆਏ ਦੋਸਤੋ। ਆਲ ਇੰਡੀਆ ਰੇਡੀਓ ਜੀ, ਪੋਸਟ ਹੈਗੀ ਜੀ ਇਲੈਕਟ੍ਰੀਸ਼ਨ ਦੀ। ਸੈਲਰੀ ਰਹਿਣ ਵਾਲੀ ਦੋਸਤੋ ਪੱਚੀ ਹਜ਼ਾਰ ਰੁਪਿਆ ਪਰ ਮੰਥ ਜੀ। ਜੇ ਗੱਲ ਦੋਸਤੋ ਕੁਆਲੀਫਿਕੇਸ਼ਨ ਦੀ ਕਰੀਏ ਤਾਂ ਜੀ I T electrician ਪਾਸ ਹੋਣਾ ਚਾਹੀਦਾ ਜੀ ਤੇ ਬੀਟੈਕ ਇਲੈਕਟ੍ਰੀਕਲ ਹੋਣਾ ਚਾਹੀਦਾ ਜੀ। ਦੋਸਤੋ, ਇਸ ਵਿੱਚ ਮੇਲ ਕੈਂਡੀਡੇਟ ਨੂੰ ਹੀ ਪਹਿਲ ਦਿੱਤੀ ਜਾਊਗੀ ਜੀ। ਡਿਊਟੀ ਦਾ ਟਾਈਮ ਹੈਗਾ ਦੋਸਤੋ ਨੌਂ ਤੋਂ ਲੈ ਕੇ ਪੰਜ ਜੀ। ਸੰਡੇ ਦੋਸਤੋ ਆਫ ਰਹੂਗਾ ਜੀ। ਦੂਸਰੇ ਨੰਬਰ ਤੇ ਜਿਹੜੀ ਪੋਸਟ ਹੈਗੀ ਜੀ, ਰਿਕੁਆਇਰਮੈਂਟ ਹੈਗੀ ਜੀ ਮੇਲ ਤੇ ਫੀਮੇਲ ਦੀ ਜੀ। ਪੋਸਟ ਹੈਗੀ ਜੀ ਵਾਰਡ ਅਟੈਂਡੈਂਟ ਦੀ। ਪੋਸਟ ਹੈਗੀਆਂ ਜੀ ਪੰਜ। ਕੁਆਲੀਫਿਕੇਸ਼ਨ ਹੈਗੀ ਜੀ ਦਸਵੀਂ pass, diploma first hand plus one year ਦਾ ਐਕਸਪੀਰੀਅੰਸ ਹੋਣਾ ਚਾਹੀਦਾ ਜੀ। ਜੇ ਦੋਸਤੋ ਸੈਲਰੀ ਦੀ ਗੱਲ ਕਰੀਏ ਤਾਂ ਜੀ ਉੱਨੀ ਹਜ਼ਾਰ ਪੰਜ ਸੌ ਰੁਪਇਆ ਸੈਲਰੀ ਰਹਿਣ ਵਾਲੀ ਜੀ ਸੀ ਟੀ ਸੀ। ਡਿਊਟੀ ਟਾਈਮ ਦੋਸਤੋ ਅੱਠ ਘੰਟੇ ਰਹੂਗਾ ਜੀ। ਵਰਕ ਟਾਈਮ ਜੀ ਛੱਬੀ ਦਿਨ ਦਾ ਜੀ। Department E S I hospital, job location Baddi H P ਜੀ, ਹਰਿਆਣਾ ਜੀ, ਹਿਮਾਚਲ ਪ੍ਰਦੇਸ਼ ਦੋਸਤੋ, ਹਰਿਆਣਾ ਸੌਰੀ। ਤੀਸਰੇ ਨੰਬਰ ਤੇ ਹੈਗੀ ਜੀ ਅਰਜੈਂਟ ਰਿਕੁਆਇਰਮੈਂਟ ਮੇਲ ਦੀ ਜੀ। ਪੋਸਟ ਹੈਗੀ ਜੀ ਰੇਡੀਓਗ੍ਰਾਫਰ। ਸੈਲਰੀ ਦੀ ਗੱਲ ਕਰੀਏ ਦੋਸਤੋ, ਛੱਬੀ ਹਜ਼ਾਰ ਰੁਪਇਆ ਸੈਲਰੀ ਰਹਿਣ ਵਾਲੀ ਜੀ। ਦੋਸਤੋ, ਜੇ ਕੁਆਲੀਫਿਕੇਸ਼ਨ ਦੀ ਕਰੀਏ ਤਾਂ ਜੀ ਪਲੱਸ ਟੂ ਮੈਡੀਕਲ ਦੇ ਨਾਲ ਪਾਸ ਹੋਣਾ ਬਹੁਤ ਜ਼ਰੂਰੀ ਹੈ ਜੀ। ਡਿਪਲੋਮਾ ਵਿਦ ਇੱਕ ਸਾਲ ਦਾ ਐਕਸਪੀਰੀਅੰਸ ਵੀ ਹੋਣਾ ਚਾਹੀਦਾ ਜੀ। ਡਿਊਟੀ ਟਾਈਮ ਦੋਸਤੋ ਅੱਠ ਘੰਟੇ ਰਹੂਗਾ ਜੀ। ਵਰਕ ਟਾਈਮ ਦੋਸਤੋ ਛੱਬੀ ਡੇ ਦਾ ਜੀ। ਡਿਪਾਰਟਮੈਂਟ ਹੈਗਾ ਜੀ ਈ ਐਸ ਆਈ ਹਸਪੀਟਲ ਬੱਦੀ ਜੀ।